ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ living India news ਤੇ ਮੈਂ ਪ੍ਰਭਜੋਤ ਕੌਰ। ਪੰਜਾਬੀ ਗਾਇਕ ਕਰਨ ਔਜਲਾ ਦੀ ਇੱਕ Instagram live video social media ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਕਰਨ ਔਜਲਾ ਨੂੰ ਕੰਟਰੋਵਰਸੀ ਤੇ ਹੋਰ ਮੁੱਦਿਆਂ ਤੇ ਭੜਕਦੇ ਹੋਏ ਦੇਖਿਆ ਗਿਆ ਹੈ। ਦਰਅਸਲ ਪੰਜਾਬੀ ਗਾਇਕ ਰਾਕਾ ਤੇ ਕਰਨ ਔਜਲਾ ਵਿਚਾਲੇ ਵਿਵਾਦ ਦੇ ਚਰਚੇ ਨੇ। ਉੱਥੇ ਹੀ ਰਾਕਾ ਆਪਣੇ ਗੀਤਾਂ ਰਾਹੀਂ ਕਰਨ ਔਜਲਾ ਤੇ ਨਿਸ਼ਾਨੇ ਵੀ ਸਾਧ ਰਹੇ ਨੇ। ਉਧਰ ਕਰਨ ਔਜਲਾ ਨੇ ਇੱਕ ਵੀਡੀਓ ਦੇ ਵਿੱਚ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਸ ਦਾ ਕਿਸੇ ਦੇ ਨਾਲ ਕੋਈ ਵੀ ਵਿਵਾਦ ਨਹੀਂ ਹੈ। ਵੀਡੀਓ ਦੇ ਸ਼ੁਰੂਆਤ ਦੇ ਵਿੱਚ ਕਰਨ ਔਜਲਾ ਕਹਿੰਦੇ ਹੋਏ ਨਜ਼ਰ ਆਏ ਕਿ ਜ਼ਿੰਦਗੀ ਬਹੁਤ ਵਧੀਆ ਚੀਜ਼ ਹੈ, ਇਸ ਨੂੰ ਖੁੱਲ੍ਹ ਕੇ ਜੀਣਾ ਚਾਹੀਦਾ ਹੈ, ਟੈਨਸ਼ਨਾਂ ਦੇ ਵਿੱਚ ਕੁਝ ਨਹੀਂ ਰੱਖਿਆ। ਇਸ ਤੋਂ ਬਾਅਦ ਕਰਨ ਔਜਲਾ ਨੇ ਕਿਹਾ ਕਿ ਜਦੋਂ ਮੈਂ ਕੁਝ ਕਹਿੰਦਾ ਹਾਂ ਤਾਂ ਉਸ ਨੂੰ ਕੰਟਰੋਵਰਸੀ ਨਾ ਬਣਾਓ, ਸਾਰੇ ਮੇਰੇ ਭਰਾ ਨੇ, ਪਰ ਕਈ ਵਾਰ ਅਗਲੇ ਬੰਦੇ ਨੂੰ ਵੀ ਸੋਚਣਾ ਚਾਹੀਦਾ ਹੈ। ਸਾਰੇ ਆਪਣਾ ਕੰਮ ਕਰ ਰਹੇ ਨੇ ਤੇ ਕੰਮ ਦੇ ਨਾਲ ਹੀ ਸਭ ਦਾ ਪਤਾ ਲੱਗਦਾ ਹੈ। ਜਿਸ ਤੋਂ ਬਾਅਦ ਕਰਨ ਔਜਲਾ ਨੇ ਅੱਗੇ ਕਿਹਾ ਕਿ ਕੁਝ ਲੋਕ ਮੈਨੂੰ ਕਹਿੰਦੇ ਨੇ ਕਿ ਮੇਰੇ 'ਚ ਹੰਕਾਰ ਹੈ, ਉਸ ਬੰਦੇ ਨੂੰ ਹੰਕਾਰ ਬਾਰੇ ਨਾ ਦੱਸਿਆ ਕਰੋ ਜਿਸ ਨੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਮਾਪੇ ਗਵਾ ਲਏ ਹੋਣ ਤੇ ਫਿਰ 3 ਸਾਲ ਇਕੱਲਾ ਰਹਿ ਕੇ ਸਭ ਕੁਝ ਕੀਤਾ ਹੋਵੇ। ਮੈਂ ਰਿਸ਼ਤੇਦਾਰਾਂ ਨੂੰ ਵੀ ਬਦਲਦੇ ਦੇਖਿਆ। ਮੇਰੀ 27 ਸਾਲ ਦੀ ਉਮਰ ਤੇ ਮੈਨੂੰ 13 ਸਾਲ ਹੋ ਗਏ ਨੇ ਲਿਖਦੇ ਨੂੰ। ਇਹਨਾਂ 13 ਸਾਲਾਂ ਦੇ ਵਿੱਚ ਮੈਂ ਕੀ ਕੁਝ ਦੇਖਿਆ, ਤੁਸੀਂ ਸੋਚ ਵੀ ਨਹੀਂ ਸਕਦੇ।